ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਬਹੁਤ ਪਿਆਰੀਆਂ ਪਸ਼ਮੀਨਾ ਦੀਆਂ ਵੈਡਿੰਗ ਸਪੈਸ਼ਲ ਆਈਆਂ ਨੇ, ਮਿਕਸ ਮੈਚ ਕਲੈਕਸ਼ਨਾਂ ਨੇ ਸਾਰੀਆਂ। ਰੰਗ ਤੇ ਡਿਜ਼ਾਈਨ ਜਿਹੜੇ ਸੂਟਾਂ ਵਿੱਚ ਜੋ ਜੋ ਵੀ ਹੋਣਗੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵੈਡਿੰਗਸ ਲਈ ਨੇ, ਬਰੋਕੇਡ ਬਨਾਰਸੀ ਬੇਸ ਦਾ ਸੂਟ ਆਏਗਾ, ਬਾਟਮ ਪਲੇਨ ਆਏਗੀ। 2600 ਰੁਪਏ ਦਾ ਪ੍ਰਾਈਸ ਹੈ। ਰੰਗ ਇਹਦੇ ਵਿੱਚ 6 ਹੈਗੇ ਨੇ। ਟੋਟਲੀ ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਜ਼ਿਆਦਾ ਹੈਵੀ ਐਮਬ੍ਰੋਇਡਰੀ ਵਾਲੇ ਸੂਟ ਨਹੀਂ ਨੇ। ਇਹ ਵਾਲੀਆਂ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਆਉਣਗੀਆਂ। ਰੰਗ ਬਹੁਤ ਪਿਆਰਾ ਹੈ, ਸਿੰਗਲ ਸਿੰਗਲ ਕਲਰ ਵਿੱਚ ਇਹ ਵਾਲਾ ਸੂਟ ਆਏਗਾ। ਦੁਪੱਟਾ ਬੜਾ ਪਿਆਰਾ ਨਾਲ ਕੰਟਰਾਸਟ ਕੀਤਾ ਗਿਆ। ਇਹਦੇ ਵਿੱਚ ਵੀ ਤੁਹਾਨੂੰ ਸਿੰਗਲ ਕਲਰ ਹੀ ਮਿਲੇਗਾ, ਨਾਲ ਮੈਰੂਨ ਡਾਰਕ ਟੋਨ ਦਾ ਹੈਂਡ ਵਰਕ ਦਾ ਸਾਰਾ ਫੈਬਰਿਕ ਹੈ, ਸ਼ਿਮਰ ਦਾ ਫੈਬਰਿਕ ਹੈ, ਸਿੰਗਲ ਕਲਰ ਹੈ, ਟੋਟਲੀ ਹੈਂਡ ਵਰਕ ਵਾਲੀਆਂ ਇਹ ਕਲੈਕਸ਼ਨਾਂ ਨੇ। ਇਹ ਸਿੰਗਲ ਕਲਰ ਹੈ, ਹੈਂਡ ਵਰਕ ਦੇ ਨਾਲ ਆਏਗਾ, ਰਸਟ ਕਲਰ ਦਾ ਬਾਟਮ ਤੇ ਦੁਪੱਟਾ ਹੈ ਨਾਲ। ਇਹ ਘੱਟ ਰੇਟਾਂ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ। ਇਹਨਾਂ ਵਿੱਚ ਚਾਰ ਰੰਗ ਮੇਰੇ ਕੋਲ ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਹੈ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੂਟ ਡਿਜ਼ਾਈਨ ਪੈਟਰਨ ਜਿੰਨੇ ਵੀ ਮੋਸਟਲੀ ਮੈਂ ਇੱਥੇ ਐਡ ਕਰਦੀ ਹਾਂ, ਸਾਰੇ ਦੇ ਸਾਰੇ ਅਵੇਲੇਬਲ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਬਟ ਇਹਨਾਂ ਦੀ ਲੁੱਕ ਜਿਹੜੀ ਆ ਉਹ ਵੈਡਿੰਗ ਸਪੈਸ਼ਲ ਹੈ। ਡਿਜ਼ਾਈਨਰ ਬੁਟੀਕ ਸਟਾਈਲ ਪਸ਼ਮੀਨਾ ਦੇ ਉੱਪਰ ਵੀਵਿੰਗ ਸਟਾਈਲ ਜਿਹੜਾ ਪੈਟਰਨ ਹੈ ਸਾਰਾ। ਇਹਨਾਂ ਵਿੱਚ ਰੰਗ ਪੰਜ ਅਵੇਲੇਬਲ ਨੇ ਤਾਂ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਟਮ ਇਹਨਾਂ ਦੀ ਪਲੇਨ ਆਏਗੀ। ਬ੍ਰਾਈਡਲ ਸਪੈਸ਼ਲ ਨੇ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ। ਪ੍ਰਾਈਸ ਜਾਣਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਦਿੱਤਾ ਹੋਇਆ। ਰੰਗ ਇਹਦੇ ਵਿੱਚ ਜਿਹੜੇ ਵੀ ਹੈਗੇ ਨੇ ਬਹੁਤ ਪਿਆਰੇ ਨੇ ਤੇ ਡਾਰਕ ਟੋਨ ਹੀ ਨੇ ਮੋਸਟਲੀ ਰੰਗ ਜਿਹੜੇ ਇਹਦੇ ਵਿੱਚ ਨੇ। ਇਹ ਕਲੋਜ਼ ਅਪ ਲੁੱਕ ਹੈ, ਫੋਲਡ ਕਰਕੇ ਇਹ ਬਿਲਕੁਲ ਕਲੋਜ਼ ਅਪ ਲੁੱਕ ਦਿੱਤੀ ਹੈ ਤੁਹਾਨੂੰ ਸੂਟ ਦੀ, ਤਾਂ ਕਿ ਤੁਹਾਨੂੰ ਪਤਾ ਚੱਲ ਜਾਏ ਕਿ ਐਗਜ਼ੈਕਟਲੀ ਜਿਹੜਾ ਕੋਲੋਂ ਇਹ ਸੂਟ ਕਿਵੇਂ ਦਾ ਲੱਗੇਗਾ। ਲੈਂਥ ਵੀ ਪੂਰੀ ਹੈ, ਵਿਡਥ ਵੀ ਪੂਰੀ ਹੈ। ਬੋਏ ਦਾ ਬਾਟਮ ਜਿਹੜਾ ਵੀ ਡਿਜ਼ਾਈਨਰ ਲੁੱਕ ਵਾਲਾ ਆਏਗਾ। ਇਹ ਵੀ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ। ਸ਼ਰਟ ਦੀ ਲੈਂਥ ਕਾਫੀ ਹੈ, ਗਲੇ ਦੇ ਉੱਪਰ ਪ੍ਰੋਪਰ ਵਰਕ ਹੋਇਆ ਹੈ। ਪਸ਼ਮੀਨਾ ਤੇ ਜਾਮਵਾਰ ਜਿਹੜਾ ਵੀਵਿੰਗ ਹੁੰਦਾ ਉਹ ਹੋਇਆ ਇਹਨਾਂ ਤੇ, ਤੇ ਬ੍ਰਾਂਡਡ ਐਸਐਸ ਬ੍ਰਾਂਡ ਵੱਲੋਂ ਇਹ ਕਲੈਕਸ਼ਨ ਆਉਣਗੀਆਂ। ਪ੍ਰੀਮੀਅਮ ਕੁਆਲਿਟੀ ਹੈ ਤੇ ਇਹ ਲੇਟੈਸਟ ਹੀ ਆਏ ਨੇ, ਹੁਣ ਹੀ ਆਏ ਨੇ ਰੀਸੈਂਟਲੀ। ਇਹ ਵਾਲੇ ਜਿਹੜੇ ਸੂਟ ਹੁਣ ਇਸ ਵੇਲੇ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ। ਬਾਕੀ ਅਗਰ ਤੁਸੀਂ ਸੂਟ ਲੈਣ ਵਿੱਚ ਇੰਟਰਸਟਿਡ ਹੋ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਪਿਓਰ ਪਸ਼ਮੀਨਾ ਕਿਨੌਰੀ ਆਰੀ ਵਰਕ ਵਾਲੇ ਬਹੁਤ ਹੀ ਪਿਆਰੇ ਜਾਮਵਾਰ ਸਟਾਲ ਵਾਲੇ ਤੁਹਾਨੂੰ ਨਾਲ ਸੂਟ ਮਿਲਣਗੇ।
ਹਰ ਸੂਟ ਜਿਹੜਾ ਲੁੱਕ ਵਿੱਚ ਬਹੁਤ ਪਿਆਰਾ ਹੈ, ਡਿਫਰੈਂਟ ਕੁਆਲਿਟੀ, ਡਿਫਰੈਂਟ ਮੈਚਿੰਗ ਦੇ ਨਾਲ ਆਏਗਾ। ਇਹਨਾਂ ਦੇ ਨਾਲ ਜਿਹੜੇ ਸਟਾਲ ਦਿੱਤੇ ਨੇ, ਉਹ ਕਢਾਈਆਂ ਦੇ ਨਾਲ ਮੈਚ ਕੀਤੇ ਨੇ। ਰੰਗ ਇਹਦੇ ਵਿੱਚ ਜਿੰਨੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਡਿਜ਼ਾਈਨ ਜਿੰਨੇ ਵੀ ਨੇ ਅੱਜ ਦੀ ਵੀਡੀਓ ਵਾਲੇ, ਸਾਰੇ ਹੀ ਅਵੇਲੇਬਲ ਨੇ। ਤੁਸੀਂ ਅਗਰ ਸਟੇਟਸ ਦੇਖਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਫਿਰ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਆਪਣੇ ਨੇਮ ਤੇ ਸਿਟੀ ਦੇ ਨੇਮ ਦੇ ਨਾਲ ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜੀਆਂ ਡੇਲੀ ਅਪਡੇਟਸ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਵਿੱਚ ਮੈਂ ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਲੈ ਕੇ ਆਈ ਹਾਂ। ਸਾਰੇ ਹੀ ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ ਤੇ ਸਾਰੇ ਦੇ ਸਾਰੇ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਸੂਟ ਨੇ, ਅਵੇਲੇਬਲ ਨੇ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵਿਆਂ ਨਵਿਆਂ ਟਰੈਂਡੀ ਐਕਸਕਲੂਸਿਵ ਸੂਟਾਂ ਦੇ ਨਾਲ, ਡਿਜ਼ਾਈਨ ਪੈਟਰਨ ਨਵਿਆਂ ਦੇ ਨਾਲ। Thank you for watching my video.